ਕਰਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਮੇਰਾ ਵੀਰ ਜਗਸ਼ਰਨ ਜੱਗਾ, ਜਿਹੜਾ ਕਿ ਸੁਲਤਾਨਵਿੰਡ ਤੋਂ ਆ, ਤੇ ਅੱਜ ਮੇਰੇ ਵੀਰ ਨੂੰ ਪੂਰੇ 7 ਸਾਲ ਨਸ਼ਾ ਛੱਡੇ ਨੂੰ ਹੋ ਗਏ ਆ ਤੇ ਹਰ ਸਾਲ ਦੀ ਤਰ੍ਹਾਂ ਇਸ ਵੀਰ ਦਾ ਆਪਾਂ ਰਿਕਵਰੀ ਬਰਥਡੇ ਮਨਾਈਦਾ ਹੈ। ਮੈਂ ਪਹਿਲਾਂ ਵੀ ਦੱਸਿਆ ਵੀ ਕਈ ਲੋਕਾਂ ਨੂੰ ਰਿਕਵਰੀ ਬਰਥਡੇ ਬਾਰੇ ਨਹੀਂ ਪਤਾ ਵੀ ਰਿਕਵਰੀ ਬਰਥਡੇ ਕੀ ਹੁੰਦਾ ਹੈ। ਰਿਕਵਰੀ ਬਰਥਡੇ ਉਹ ਹੁੰਦਾ ਹੈ ਵੀ ਜਿਹੜਾ ਇੱਕ ਦਿਨ ਆਪਾਂ ਚੁਣਿਆ ਸੀ ਆਪਣੀ ਜ਼ਿੰਦਗੀ ਦਾ ਵੀ ਅੱਜ ਅਸੀਂ ਨਸ਼ਾ ਨਹੀਂ ਕਰਨਾ, ਤੇ ਜਿਹੜਾ ਦਿਨ ਉਸ ਤੋਂ ਅਗਲਾ ਹੁੰਦਾ ਹੈ, ਉਸ ਦਿਨ ਤੋਂ ਲੈ ਕੇ ਜਦੋਂ ਇੱਕ ਸਾਲ ਪੂਰਾ ਹੁੰਦਾ, ਉਹ ਸਾਲ ਨੂੰ ਪੂਰਾ ਕਰਕੇ ਅਸੀਂ ਰਿਕਵਰੀ ਕੇਕ ਹਰ ਵੀਰ ਦਾ ਕੱਟੀਦਾ ਹੈ, ਜਿਹੜਾ ਵੀ ਵੀਰ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਚਲਾਉਣਾ ਚਾਹੁੰਦਾ ਹੈ। ਤੇ ਅੱਜ ਮੇਰੇ ਵੀਰ ਨੂੰ 7 ਸਾਲ, 5 ਸਾਲ ਇਹ ਸਾਡੇ ਨਾਲ ਜੁੜਿਆ ਰਿਹਾ, ਹੁਣ ਵੀ ਸਾਡੇ ਨਾਲ ਅੱਜ 2 ਸਾਲ ਹੋ ਗਏ ਆਪਣੇ ਘਰੇ ਆਪਣੇ ਬੱਚਿਆਂ ਨਾਲ। ਵੀਰ ਦਾ ਵਿਆਹ ਵੀ ਮੈਂ ਆਪਣੇ ਹੱਥੀਂ ਕੀਤਾ ਤੇ ਅੱਜ ਮੇਰਾ ਵੀਰ 7 ਸਾਲ ਦੀ ਜ਼ਿੰਦਗੀ ਆਪਣੀ ਨਸ਼ੇ ਤੋਂ ਬਿਨਾਂ। ਇਹ ਨਹੀਂ ਵੀ ਕਈ ਕਹਿੰਦੇ ਨਾ ਵੀ ਹਾਂ ਯਾਰ ਚਿੱਟਾ ਨਹੀਂ ਪੀਣਾ, ਤੇ ਉਹ ਰਿਕਵਰੀ ਸੋਚ ਲੈਂਦੇ ਵੀ ਸ਼ਰਾਬ ਪੀ ਲਈਏ, ਹਨਾ, ਪ੍ਰੈਗਾ ਖਾ ਲਈਏ, ਐਸਆਰ ਖਾ ਲਈਏ, ਜੀਭ ਥੱਲੇ ਰੱਖੀ ਗੋਲੀ ਖਾ ਲਈਏ। ਇਸ ਵੀਰ ਨੇ 1 ਰੁਪਈਏ ਦੀ ਵੀ ਨਸ਼ੇ ਦੀ ਗੋਲੀ ਨਹੀਂ ਖਾਧੀ। ਉਹਨੂੰ ਕਹਿੰਦੇ ਆ ਰਿਕਵਰੀ ਬਰਥਡੇ। ਇਹ ਨਹੀਂ ਕਈ ਕਹਿੰਦੇ ਜੀ ਅਸੀਂ ਜੀ ਚਿੱਟਾ ਨਹੀਂ ਪੀਂਦੇ, ਪਰ ਸਾਲ ਸਾਡਾ ਜੀ ਨਸ਼ੇ ਤੋਂ ਬਿਨਾਂ ਜਿਹੜਾ ਅਸੀਂ ਕੇਕ ਕੱਟਣਾ। ਤੇ ਮੈਂ ਜਦੋਂ ਉਹਨਾਂ ਨੂੰ ਸਵਾਲ ਕਰਦਾ ਨਾ ਵੀ ਤੁਸੀਂ ਸ਼ਰਾਬ ਪੀਂਦੇ ਜੇ, ਭਾਜੀ ਰਾਤ ਨੂੰ 2 ਪੈਗ ਲਾ ਲੈਂਦੇ ਆ, ਤੇ ਫਿਰ ਉਹ ਰਿਕਵਰੀ ਬਰਥਡੇ ਨਹੀਂ ਹੁੰਦਾ, ਉਹ ਰਿਲੈਪਸ ਹੀ ਹੋਇਆ ਹੁੰਦਾ ਬੰਦਾ, ਉਹ ਨਸ਼ੇ 'ਚ ਹੀ ਅਸੀਂ ਗਿਣਦੇ ਆ ਉਹਨੂੰ। ਰਿਕਵਰੀ ਬਰਥਡੇ ਉਸੇ ਇਨਸਾਨ ਦਾ ਮਨਾਇਆ ਜਾਂਦਾ ਜਿਹੜਾ ਬੰਦਾ 1 ਰੁਪਏ ਦੀ ਵੀ ਨਸ਼ੇ ਦੀ ਗੋਲੀ ਨਾ ਖਾਵੇ। ਵੱਡੇ ਨਸ਼ੇ ਤੇ ਸ਼ਰਾਬ ਬਹੁਤ ਵੱਡੀ ਚੀਜ਼ ਆ। ਤੇ ਅੱਜ ਮੇਰਾ ਵੀਰ ਜਗਸ਼ਰਨ ਆ, ਉਹਨੂੰ ਅੱਜ ਇੱਕ ਐਨਏ ਸੰਸਥਾ ਦਾ ਇੱਕ ਛੱਲਾ ਜਿਹਦੇ ਤੇ ਲਿਖਿਆ ਸਿਰਫ ਅੱਜ ਦੇ ਲਈ, ਤੇ ਜੀ ਆਇਆਂ ਨੂੰ ਸਾਡੇ ਨਾਲ ਸਾਡਾ ਸਾਥ ਦੇਣ ਲਈ, ਆਪਣੇ ਜ਼ਿੰਦਗੀ ਨੂੰ ਵਧੀਆ ਚਲਾਉਣ ਲਈ, ਸਾਡਾ ਸਾਥ ਲੈਣ ਲਈ, ਕਿਉਂਕਿ ਸਾਥ ਦੇਣ ਲਈ ਸਾਰੇ ਚੱਲ ਪੈਂਦੇ ਆ। ਜਦੋਂ ਵੀ ਕੋਈ ਬੰਦਾ ਸੈਂਟਰ 'ਚ ਆਉਂਦਾ ਨਾ, ਸਾਥ ਤੇ ਸਾਰੇ ਦੇ ਲੈਂਦੇ ਆ, ਪਰ ਸਾਡਾ ਸਾਥ ਲਏ ਬਿਨਾਂ, ਆਪਣੀ ਸੋਹਣੀ ਜ਼ਿੰਦਗੀ ਨੂੰ ਚਲਾਉਣ ਤੋਂ ਬਿਨਾਂ ਉਹ ਬੰਦਾ ਸਾਡੇ ਤੋਂ ਦੂਰੀ ਬਣਾ ਲੈਂਦਾ ਤੇ ਆਪਣੇ ਨਰਕ ਦੀ ਦੁਨੀਆ 'ਚ ਵੜ ਕੇ ਫਿਰ ਨਸ਼ੇ 'ਚ ਬਾਰ-ਬਾਰ ਸੈਂਟਰ ਕੱਟਦਾ। ਜੇ ਵੀਰ ਮੇਰੇ ਨਾਲ ਅੱਜ ਜੁੜਿਆ ਏ ਤੇ ਤਾਂ ਹੀ ਇਹਦੇ ਅੱਜ 7 ਸਾਲ ਜ਼ਿੰਦਗੀ ਦੇ ਨਸ਼ੇ ਤੋਂ ਬਿਨਾਂ ਲੰਘੇ ਆ। ਤੇ ਜੇ ਇਹ ਵੀ ਸੋਚ ਲੈਂਦਾ ਵੀ ਮੈਂ ਕੀ ਲੈਣਾ ਵਾ ਸੈਂਟਰ ਵਾਲਿਆਂ ਤੋਂ, ਪਰ ਜਿੱਥੋਂ ਜ਼ਿੰਦਗੀ ਮਿਲੀ ਆ, ਜੇ ਆਪਾਂ ਉੱਥੋਂ ਨਹੀਂ ਲੈਣਾ ਤੇ ਫਿਰ ਲੈਣਾ ਕਿੱਥੋਂ? ਕਿਉਂਕਿ ਸੈਂਟਰ ਇੱਕ ਜ਼ਿੰਦਗੀ ਦਿੰਦਾ ਹੈ, ਪਰ ਜੇ ਕੋਈ ਸਮਝੇ ਤੇ, ਜੇ ਕੋਈ ਨਾ ਸਮਝੇ ਤੇ ਫਿਰ ਉਹੀ ਸੋਚਦਾ ਵੀ ਮੈਂ ਸੈਂਟਰ ਕੱਟ ਕੇ ਆਇਆ ਯਾਰ, ਮੈਂ ਤੇ ਬਚਿਆ ਨਹੀਂ। ਬਚਦਾ ਉਹੀ ਆ ਜਿਹੜਾ ਸਾਥ ਲੈਣ ਦੀ ਇੱਛਾ ਰੱਖਦਾ ਹੈ। ਅਸੀਂ ਦੇਣ ਤੋਂ ਨਹੀਂ ਭੱਜਦੇ, ਪਰ ਬੰਦੇ ਨੂੰ ਵੀ ਤੇ ਇੱਛਾ ਚਾਹੀਦੀ ਨਾ ਵੀ ਮੈਨੂੰ ਕੋਈ ਮੇਰਾ ਸਾਥ ਦੇਵੇ। ਤੇ ਅੱਜ ਮੇਰਾ ਵੀਰ ਜਗਸ਼ਰਨ ਆਪਣੇ ਬਾਰੇ ਤੇ ਕੁਝ ਆਪਣੀ ਜ਼ਿੰਦਗੀ ਬਾਰੇ ਦੋ ਚਾਰ ਗੱਲਾਂ ਜ਼ਰੂਰ ਦੱਸੋ। ਦੱਸੋ ਜੀ, ਆਜੋ ਨੇੜੇ ਆਜੋ।
ਮੇਰਾ ਨਾਮ ਜਗਸ਼ਰਨ ਜੱਗਾ, ਠੀਕ ਹੈ, ਮੇਰਾ ਪਿੰਡ ਸੁਲਤਾਨਵਿੰਡ। ਮੈਨੂੰ ਅੱਜ 7 ਸਾਲ ਹੋ ਗਏ ਨਸ਼ਾ ਛੱਡੇ ਨੂੰ ਤੇ ਮੈਂ ਆਪਣੇ ਘਰ ਪਰਿਵਾਰ 'ਚ ਸੁਖੀ ਹਾਂ, ਠੀਕ ਹੈ। ਮੈਂ ਨਸ਼ਾ ਛੱਡ 5 ਸਾਲ ਮੈਂ ਸੈਂਟਰ ਰਿਹਾ ਵਾਂ, ਉਸ ਤੋਂ ਬਾਅਦ 2 ਸਾਲ ਮੈਨੂੰ ਘਰ ਰਹਿੰਦਿਆਂ ਹੋ ਗਏ ਆ। ਮੇਰਾ ਵਿਆਹ ਹੋਇਆ, ਮੇਰਾ ਬੱਚਾ ਹੋਇਆ ਵਾ, ਠੀਕ ਆ। ਹੁਣ ਮੈਂ ਵੀਰਾਂ ਨੂੰ ਵੀ ਇਹੋ ਸਲਾਹ ਦਿੰਦਾ ਕਿ ਨਸ਼ਾ ਛੱਡ ਕੇ ਬੰਦਾ ਰਹਿ ਸਕਦਾ। ਜਿਹੜਾ ਕਹਿੰਦਾ ਕਿ ਨਸ਼ਾ ਨਹੀਂ ਛੱਡਿਆ ਜਾਂਦਾ, ਉਹ ਸੈਂਟਰ ਦਾ ਇੱਕ ਜਰੀਆ ਵਾ, ਇੱਕ ਹੱਲ ਆ। ਬੰਦਾ ਇੱਥੇ ਰਹਿ ਸਕਦਾ ਵਾ ਤੇ ਨਸ਼ਾ ਛੱਡ ਸਕਦਾ ਵਾ। ਬੰਦੇ ਨੂੰ ਕਈ ਵਾਰ ਹੁੰਦਾ ਵਾ ਕਿ ਬੰਦੇ ਕਹਿ ਦਿੰਦੇ ਕਿ ਯਾਰ ਉੱਥੇ ਦਿੱਕਤ ਆ। ਵੇਖੋ, ਜਿੰਨੇ ਕੁੱਕੜ ਖਾਦੇ ਬਾਂਗਾਂ ਤੇ ਦੇਣੀਆਂ ਪੈਣੀਆਂ। ਹੁਣ ਦਵਾਈ ਬਣੀ ਆ, ਦਵਾਈ ਮਿਲਦੀ ਹੈ, ਬੰਦਾ ਆਪਣੀ ਰੈਸਟ ਕਰੇ, ਠੀਕ ਹੈ। ਕਈ ਕਹਿੰਦੇ ਆ ਜੀ ਸੈਂਟਰਾਂ 'ਚ ਕੁੱਟ ਮਾਰ ਹੁੰਦੀ ਹੈ। ਹੁਣ ਗਲਤੀ ਕਰਦਾ ਵਾ ਬੰਦਾ, ਉਹ ਤੇ ਮਾਂ ਪਿਓ ਵੀ ਗਲਤੀ ਕਰੇ, ਉਹ ਵੀ ਘਰ ਕੁੱਟ ਦਿੰਦੇ ਆ। ਇਸ ਕਰਕੇ ਸੈਂਟਰ ਨੂੰ ਕੋਈ ਗਲਤ ਨਾ ਕਵੇ। ਜਿੰਨੇ ਛੱਡਣਾ ਉਹਦੇ ਵਾਸਤੇ ਸਹੀ ਹੈ, ਜਿੰਨਾ ਨਹੀਂ ਛੱਡਣਾ ਉਹਦੇ ਵਾਸਤੇ ਸੈਂਟਰ ਗਲਤ ਆ।
ਆਹ ਸਹੀ ਗੱਲ ਆ ਉਹਦੀ ਗੱਲ। ਵੇਖੋ, ਪਤਾ ਕੀ ਆ, ਹਰ ਬੰਦਾ ਕੈਮਰੇ ਸਾਹਮਣੇ ਨਹੀਂ ਬੋਲ ਸਕਦਾ, ਕਿਉਂਕਿ ਇਹਦੇ ਲਈ ਵੀ ਇੱਕ ਕੌਨਫੀਡੈਂਸ, ਇੱਕ will power ਦੀ ਜ਼ਰੂਰਤ ਹੁੰਦੀ ਆ। ਉਹਨੇ ਛੋਟੇ ਜਿਹੇ ਲਫ਼ਜ਼ਾਂ 'ਚ ਇੱਕ ਗੱਲ ਕਹਿ ਦਿੱਤੀ ਆ ਨਾ ਵੀ ਜਿੰਨੇ ਬਚਣਾ ਹੈ ਉਹਦੇ ਲਈ ਹੱਲ ਸੈਂਟਰ ਹੀ ਆ, ਤੇ ਜਿੰਨੇ ਨਹੀਂ ਬਚਣਾ, ਮੈਂ ਤੇ ਅੱਗੇ ਵੀਰਾਂ ਨੂੰ ਵੀ ਕਹਿੰਦਾ ਹੁੰਦਾ, ਮੇਰੇ ਨਾਲ ਜਿਹੜੇ ਸਟਾਫ ਵਾਲੇ ਆ ਜਾਂ ਅੰਦਰ ਫੈਮਿਲੀ ਵਾਲੇ ਆ, ਵੀ ਯਾਰ ਸਾਡਾ ਮਕਸਦ ਆ ਵੀ ਨਸ਼ਾ ਛਡਾਉਣਾ, ਸਾਡਾ ਮਕਸਦ ਪਾਬੰਦੀ ਨਹੀਂ ਆ ਵੀ ਤੁਹਾਨੂੰ ਪਾਬੰਦੀ 'ਚ ਰੱਖੀਏ ਫੇਰ ਹੀ ਬਚਣਾ ਹੈ। ਪਰ ਮੈਨੂੰ ਹੱਲ ਦੱਸ ਦਿਓ ਵੀ ਅਸੀਂ ਕਿੱਦਾਂ ਤੁਹਾਨੂੰ ਬਚਾਈਏ। ਜੇ ਸਾਡੇ ਕੋਲ ਹੱਲ ਆ ਤੇ ਤੁਸੀਂ ਸਾਡਾ ਸਾਥ ਲਓ ਤੇ ਆਪਣੀ ਜ਼ਿੰਦਗੀ ਨੂੰ ਜੀਓ। ਅਸੀਂ ਥੋੜੀ ਕਹਿੰਦੇ ਆ ਵੀ ਹਾਂ 5 ਮਹੀਨੇ ਲਾਓ, ਸਾਲ ਲਾਓ, 2 ਸਾਲ ਲਾਓ। ਮੈਂ ਤੇ ਇਹ ਕਹਿੰਦਾ, ਜੇ ਤੁਹਾਡਾ ਘਰ 'ਚ ਕੰਮ ਕੋਈ ਨਹੀਂ, ਠੀਕ ਆ, ਤੁਸੀਂ ਡੱਕਾ ਭੰਨ ਕੇ ਦੂਰਾ ਨਹੀਂ ਕਰਨਾ, ਤੇ ਜੇ ਸਾਡਾ ਥੋੜਾ ਟਾਈਮ ਸਾਥ ਦਿਓ ਤੇ ਆਪਣਾ ਸਾਥ ਲਓ ਸਾਡਾ ਤੇ ਹੋਰ ਵੀਰਾਂ ਦੀ ਸੇਵਾ ਕਰੋ ਨਾਲ, ਤੇ ਇਹਦੇ 'ਚ ਗਲਤ ਕੀ ਆ? ਘਰੇ ਜਾਂਦੇ ਜੇ, 5 ਮਹੀਨੇ ਲਾਉਂਦੇ ਜੇ, ਜਾ ਕੇ ਫਿਰ ਨਸ਼ਾ ਕਰ ਲੈਂਦੇ ਜੇ, ਫਿਰ ਸੈਂਟਰ ਵਾਲੇ ਚੁੱਕਣ ਆ ਜਾਂਦੇ, ਫਿਰ ਸੈਂਟਰ ਤੋਂ ਘਰ ਦੇ ਦਾਖਲ ਕਰਾ ਦਿੰਦੇ ਆ। ਐਦਾਂ ਕਰਦੇ ਕਰਦੇ ਇੱਥੇ 10-10 ਸਾਲ ਹੋ ਗਏ ਲੋਕਾਂ ਨੂੰ ਸੈਂਟਰ ਦਾ ਮੈਸੇਜ ਮਿਲਿਆ ਨੂੰ। ਇਹ ਵੀਰ ਨੇ ਅੱਜ 7 ਸਾਲ ਰਿਕਵਰੀ ਲੱਲੀ ਆ, ਕਈਆਂ ਨੂੰ 10 ਸਾਲ ਹੋ ਗਏ ਸੈਂਟਰ ਕਰਦਿਆਂ ਨੂੰ। ਉਹ ਕਿਉਂ ਨਹੀਂ ਠੀਕ ਹੋਏ? ਕਿਉਂਕਿ ਉਹ ਪ੍ਰੋਗਰਾਮ ਨੂੰ ਗਲਤ ਸਮਝਦੇ ਰਹੇ ਤੇ ਆਪਣੀ ਜ਼ਿੰਦਗੀ ਬਰਬਾਦ ਕਰਦੇ ਰਹੇ। ਮੈਂ ਇਹੀ ਕਹਿਣਾ ਚਾਹੁੰਦਾ ਹਾਂ, ਜੇ ਆਪਾਂ ਇਹ ਸੋਚਦੇ ਹਾਂ ਵੀ ਪ੍ਰਮਾਤਮਾ ਨੇ ਨਸ਼ਾ ਲਾਇਆ ਤੇ ਉਹ ਆਪੇ ਛਡਾਊਗਾ, ਤੇ ਫਿਰ ਉਹਦੇ ਕੋਲ ਮੰਗਣਾ ਪੈਣਾ ਹੈ, ਉਹਦੇ ਕੋਲ ਅਰਦਾਸ ਕਰਨੀ ਪੈਣੀ ਆ ਤੇ ਸਾਡਾ ਸਾਥ ਲੈਣਾ ਪੈਣਾ। ਅਸੀਂ ਸਾਥ ਦੇਣ ਤੋਂ ਨਹੀਂ ਭੱਜਾਂਗੇ, ਪਰ ਕਮਿਟਮੈਂਟ ਇਹ ਆ ਵੀ ਉਹ ਬੰਦਾ ਵਾਕਈ ਚਾਹੁੰਦਾ ਵੀ ਮੈਂ ਜ਼ਿੰਦਗੀ ਬਚਾਉਣੀ ਆ, ਤੇ ਫਿਰ ਉਹਦੇ ਲਈ 5 ਮਹੀਨੇ ਨਹੀਂ ਆ, ਉਹਦੇ ਲਈ ਕੋਈ ਟਾਈਮ ਨਹੀਂ ਆ, ਉਹਦੇ ਲਈ ਇੱਕੋ ਚੀਜ਼ ਆ, ਆਪਣੀ ਸੋਚ ਤੇ ਆਪਣਾ ਚਤਰ ਦਿਮਾਗ ਬੰਦ ਕਰਕੇ ਸਾਡੇ ਤੇ ਵਿਸ਼ਵਾਸ ਕਰੇ। ਜਦੋਂ ਵੀ ਉਹਦਾ ਸਹੀ ਸਮਾਂ ਆਇਆ ਉਦੋਂ ਘਰੇ ਚੱਲ ਜੇ। ਪਰ 5 ਮਹੀਨੇ ਲਾ ਕੇ ਜਿਹੜਾ ਸੋਚ ਕੇ ਚੱਲ ਲੈਂਦਾ ਵੀ ਮੈਂ 5 ਕੱਟਣੇ ਆ, ਉਹ ਟਾਈਮ ਤੱਕ ਉਹ ਸੋਚ ਕੇ ਤੇ ਅੰਦਰੋਂ ਹੀ ਸਿੱਧਾ ਘਰੇ ਚੱਲ ਜਾਂਦਾ ਤੇ ਜਾ ਕੇ ਨਸ਼ਾ ਕਰ ਲੈਂਦਾ।
ਜੇ ਸਾਡੇ ਨਾਲ ਰਹੂਗਾ ਤੇ ਫੇਰ ਹੀ ਉਹਨੂੰ ਸਟਾਫ 'ਚ ਪਤਾ ਲੱਗੂਗਾ ਵੀ ਮੇਰੀ ਫੈਮਿਲੀ ਵੀ ਦੁਖੀ ਆ। ਯਾਰ, ਮੇਰਾ ਨਾਲ ਅੰਦਰ ਜਿਹੜਾ ਮੁੰਡਾ, ਉਹਦੀ ਭੈਣ ਵੀ ਦੁਖੀ ਆ, ਉਹਦੀ ਮਾਂ ਵੀ, ਉਹਦੇ ਬੱਚੇ ਵੀ, ਕਿੰਨੀ ਦੁਨੀਆ ਦੁਖੀ ਆ। ਫਿਰ ਉਹਨੂੰ ਪਤਾ ਲੱਗਦਾ ਹੈ, ਫਿਰ ਉਹਨੂੰ ਅਹਿਸਾਸ ਹੁੰਦਾ ਹੈ ਵੀ ਵਾਕਈ ਯਾਰ ਸੈਂਟਰ ਵਾਲੇ ਗਲਤ ਨਹੀਂ ਆ, ਜੇ ਸਾਨੂੰ ਪਾਬੰਦੀ 'ਚ ਰੱਖਦੇ ਆ ਤੇ ਕਿਸੇ ਗੱਲ ਨਾਲ ਰੱਖਦੇ ਆ, ਨਹੀਂ ਤੇ ਸਾਨੂੰ ਪਾਬੰਦੀ 'ਚ ਰੱਖਣ ਦੀ ਕੋਈ ਆਗਿਆ ਨਹੀਂ ਆ, ਪਰ ਹੋਰ ਕੋਈ ਜਰੀਆ ਨਹੀਂ ਹੈਗਾ। ਤੇ ਕੁਝ ਟਾਈਮ ਜੇ ਨਸ਼ਾ ਛੱਡਣ ਲਈ ਆਪਣੀ ਜ਼ਿੰਦਗੀ ਦਾ ਟਾਈਮ ਦੇਣਾ ਪਵੇ ਆਪਣੇ ਲਈ ਤੇ ਆਪਣੇ ਵਰਗੇ ਵੀਰਾਂ ਲਈ, ਤੇ ਕੋਈ ਵੱਡੀ ਗੱਲ ਨਹੀਂ ਆ। ਵੀਰ ਨੇ ਦੱਸਿਆ ਵੀ ਮੈਨੂੰ 5 ਸਾਲ ਸੈਂਟਰ ਰਿਹਾ, ਆਪਣੀ ਮੈਰਿਜ ਕਰਾਉਣ ਤੋਂ ਬਾਅਦ ਵੀ, ਠੀਕ ਆ, ਫਿਰ ਵੀ ਸੈਂਟਰ ਰਿਹਾ ਤੇ ਅੱਜ 7 ਸਾਲ ਪੂਰੇ ਕਰ ਲਏ। ਤੇ ਐਦਾਂ ਦੇ ਕਈ ਵੀਰ ਆ, ਤੁਹਾਨੂੰ ਪਤਾ ਵਾ, ਇਹਦੇ ਬਾਰੇ ਵੀ ਤੁਸੀਂ ਜਾਣਦੇ ਜੇ ਆਪਣਾ ਵੀਰ, ਠੀਕ ਆ, ਆਹ ਫੜ ਲਾ ਸੀ, ਠੀਕ ਆ। ਸੁਖਚੈਨ ਨੂੰ ਵੀ ਜਾਣਦੇ ਜੇ, ਇਹਨੂੰ ਵੀ 4 ਸਾਲ ਹੋ ਗਏ ਆ, ਠੀਕ ਆ। ਨਿਸ਼ਾਨ ਨੂੰ ਵੀ ਵੀਰ ਨੂੰ ਤੁਸੀਂ ਜਾਣਦੇ ਜੇ, ਇਹਨੂੰ ਵੀ 4 ਸਾਲ ਹੋ ਗਏ ਆ। ਇਹ ਕਿਉਂ ਹੋਏ ਆ? ਆਹ ਆਪਣਾ ਵੀਰ ਕੀ ਆਪਣਾ ਰਿਤਿਸ਼, ਇਹਨੂੰ ਵੀ ਸਾਲ ਹੋ ਗਿਆ, ਪਰ ਇਹ ਬੰਦਾ ਫਿਰ ਗਲਤੀ ਕਰ ਗਿਆ। ਚਲੋ ਕੋਈ ਗੱਲ ਨਹੀਂ, ਗਲਤੀ ਇਨਸਾਨ ਕੋਲ ਹੁੰਦੀ, ਪਰ ਅੱਜ ਫਿਰ ਸਾਡੇ ਨਾਲ ਆ, ਠੀਕ ਆ। ਅਸੀਂ ਉਹਨੂੰ ਗਲਤੀ ਨਹੀਂ ਮੰਨਦੇ, ਹੋ ਜਾਂਦੀ ਆ, ਕਿਉਂਕਿ ਇਹਨੂੰ ਵੀ ਸੋਚ ਸੀ ਵੀ ਸ਼ਾਇਦ ਮੈਂ ਖੁੱਲੀ ਆਜ਼ਾਦ ਪੰਛੀ ਹੋ ਕੇ ਤੇ ਵਧੀਆ ਆਪਣੀ ਜ਼ਿੰਦਗੀ ਜੀ ਸਕਦਾ, ਪਰ ਕੋਈ ਨਹੀਂ ਜੀ ਸਕਦਾ। ਸਾਡਾ ਸਾਥ ਉਹਨੇ ਹੀ ਲੈਣਾ ਹੈ ਜਿਹਨੇ ਨਸ਼ਾ ਛੱਡਣਾ ਹੈ, ਨਹੀਂ ਤੇ ਅਸੀਂ ਉਹਨਾਂ ਲੋਕਾਂ ਲਈ ਸਾਰਿਆਂ ਲਈ ਮਾੜੇ ਆ ਜਿਨ੍ਹਾਂ ਨੇ ਨਸ਼ਾ ਨਹੀਂ ਛੱਡਣਾ। ਬਸ ਇੰਨੀਆਂ ਕੁ ਬੇਨਤੀਆਂ ਮੈਂ ਕਰਦਾ ਵੀ ਜਿਹੜੇ ਵੀ ਵੀਰ ਮੇਰੇ ਨਸ਼ਾ ਛੱਡਣਾ ਚਾਹੁੰਦੇ, ਮੇਰੇ ਨਾਲ ਸੰਪਰਕ ਕਰਿਓ ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਉਸ ਵੀਰ ਦੀ ਜ਼ਿੰਦਗੀ ਬਚਾ ਸਕਾਂ। ਜੇ ਮੈਂ ਬਚਾ ਸਕਿਆ ਤੇ ਥੋੜਾ ਟਾਈਮ ਮੈਨੂੰ ਆਪਣੀ ਜ਼ਿੰਦਗੀ ਦਾ ਦੇ ਦਿਓ ਤੇ ਬਾਕੀ ਟਾਈਮ ਆਪਣੀ ਜ਼ਿੰਦਗੀ ਦੇ ਇੰਜੋਏ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।